ਆਹ ਦੇਖੋ ਜੀ, ਭੋਗ ਲਾ ਰਹੇ ਪ੍ਰਸ਼ਾਦ ਨੂੰ। ਮੈਂ ਤਾਂ ਨਾ ਦੋਸਤੋ ਕਰਨੀ ਮਾਤਾ ਇਦਾਂ ਕਰੇ ਵੀ ਜਿੰਨੇ ਵੀ ਖੇਤਾਂ ਦੇ ਵਿੱਚ ਚੂਹੇ ਆ ਸਾਰੇ ਇੱਥੇ ਬੁਲਾ ਲਏ ਜਾਣ ਹਨਾ, ਕਿਸਾਨ ਤਾਂ ਖੁਸ਼ ਹੋਵੇ ਕਿ ਨਹੀਂ? ਕਿ ਨਹੀਂ ਦੱਸੋਗੇ ਦਾਰੂ?
ये दारू बोल रखी है भाई साहब पहले से।
ਅੱਛਾ, ਸੁੱਖੀ ਹੋਈ ਸੀ।
ਸੁੱਕੀ ਹੋਈ ਸੀ। हाँ।
हैं, कोई बात नहीं।
हाँ, कोई दिक्कत।
हमको दे दोगे इसके बाद?
अरे जरूर लो यार।
ਠੀਕ ਹੈ ਸਰ। ਇਸ ਵਕਤ ਆਪਾਂ ਪਹੁੰਚ ਗਏ ਹਾਂ ਦੇਸ਼ਨੋਕ ਮਾਤਾ ਕਰਨੀ ਦੇ ਮੰਦਿਰ ਦੇ ਵਿੱਚ, ਜਿੱਥੇ ਕਿ ਦੋਸਤੋ ਹੈਰਾਨ ਕਰਨ ਵਾਲੀ ਗੱਲ ਆ ਵੀ 25,000 ਤੋਂ ਵੱਧ ਚੂਹੇ ਨੇ। ਵੀ ਸਾਹਮਣੇ ਆ ਕਰਨੀ ਮਾਤਾ ਦਾ ਮੰਦਿਰ, ਇੱਧਰ ਦੁਕਾਨਾਂ ਲੱਗੀਆਂ ਹੋਈਆਂ ਕਿਉਂਕਿ ਚੂਹਿਆਂ ਵਾਸਤੇ ਕਹਿੰਦੇ ਵੀ ਪ੍ਰਸ਼ਾਦ ਲੈ ਲਓ ਸਾਡੇ ਤੋਂ। ਬਾਕੀ ਅਸੀਂ ਪਿੱਛੇ ਹੀ ਲੈ ਲਿਆ ਕਿਉਂਕਿ ਆਪਾਂ ਅਕਸਰ ਹੀ ਸੁਣਦੇ ਆ ਨਾ ਚੂਹਿਆਂ ਤੋਂ ਪਲੇਗ ਨਾਂ ਦੀਆਂ ਬਿਮਾਰੀਆਂ ਹੁੰਦੀਆਂ, ਬਹੁਤ ਕੁਛ ਹੁੰਦਾ, ਪਰ ਇੱਥੇ ਤੁਹਾਨੂੰ ਵਿਖਾਵਾਂਗੇ ਅਸੀਂ ਚੂਹਿਆਂ ਦਾ ਮੂੰਹ ਦਾ ਭੋਗ ਲਵਾ ਕੇ ਉਸ ਤੋਂ ਬਾਅਦ ਪ੍ਰਸ਼ਾਦ ਵੰਡਿਆ ਜਾਂਦਾ। ਤਾਂ ਦੋਸਤੋ ਜੁੱਤੇ ਇੱਥੇ ਜਮ੍ਹਾਂ ਕਰਾ ਸਕਦੇ ਤੁਸੀਂ, ਜੇਕਰ ਤੁਹਾਨੂੰ ਆ ਵੀ ਚੱਕਣ ਦਾ ਡਰ ਆ ਉੱਥੋਂ ਕਈ ਵਾਰਾਂ ਕੋਈ ਲੈ ਜਾਂਦਾ ਤਾਂ ਅਸੀਂ ਪਿੱਛੇ ਜਮ੍ਹਾਂ ਕਰਾ ਤੇ ਸਾਹਮਣੇ ਮੰਦਿਰ ਆ ਗਿਆ ਜੀ। ਤਾਂ ਦੋਸਤੋ ਇੱਕ ਗੱਲ ਨੋਟ ਕਰ ਲਿਓ ਤੁਸੀਂ ਵੀ ਤੁਹਾਨੂੰ ਇੱਕ ਵੀ ਚੂਹਾ ਬਾਹਰ ਨਹੀਂ ਦਿਸੂਗਾ ਮੰਦਿਰ ਦੇ ਵਿੱਚ, ਤੁਸੀਂ ਦੇਖ ਸਕਦੇ। ਇੱਧਰ ਦੇਖੋ ਜੀ ਕਬੂਤਰਾਂ ਵਾਸਤੇ ਚੋਗਾ ਪਾਇਆ ਹੋਇਆ ਸਾਹਮਣੇ ਮੰਦਿਰ। ਬਾਕੀ ਦੋਸਤੋ ਇੱਥੇ ਜਦੋਂ ਵੀ ਆਉਣਾ ਪੈਰ ਘੜੀਸ ਘੜੀਸ ਕੇ ਤੁਰਨਾ, ਕਿਉਂਕਿ ਬਹੁਤ ਵੱਡਾ ਅਪਸ਼ਗਨ ਮੰਨਿਆ ਜਾਂਦਾ ਜੇਕਰ ਚੂਹਾ ਤੁਹਾਡੇ ਪੈਰ ਦੇ ਨੀਚੇ ਆ ਗਿਆ। ਲਓ ਵੀ ਗੇਟ 'ਚੋਂ ਐਂਟਰੀ ਕਰਨ ਲੱਗੇ, ਇੱਧਰ ਦੇਖ ਸਕਦੇ ਹੋ ਤੁਸੀਂ ਚੂਹੇ।
ਦੇਖ ਲਓ ਚੂਹੇ
ਜਿੱਥੇ ਆਪਣੇ ਖੇਤਾਂ ਵਿੱਚ ਹੁੰਦੇ ਸੀ ਹਨਾ, ਤੇ ਵੇਖ ਲਾ ਆਪਾਂ ਖੇਤਾਂ 'ਚ ਉਂਝ ਹੀ ਟਪਾ ਦਿੰਨੇ ਆ ਦਵਾਈ ਦੂਈ ਪਾ ਕੇ, ਤੇ ਇੱਥੇ ਵੇਖ ਲੈ ਇਹਨਾਂ ਦੀ ਸਪੈਸ਼ਲ ਪੂਜਾ ਕੀਤੀ ਜਾਂਦੀ ਹੈ ਨਾ। ਸਪੈਸ਼ਲ ਦੋਸਤੋ ਛੋਲੇ ਪਾਏ ਜਾਂਦੇ ਆ, ਦੇਖ ਲਓ ਕੁਛ ਨਹੀਂ ਕਹਿੰਦੇ ਗੇ, ਪਤੰਦਰ ਰਾਜੀ ਹੋਏ ਖੜੇ ਖਾ ਖਾ ਕੇ। ਉਹ ਤੇਰਾ ਭਲਾ ਹੋ ਜਿਸ। ਪਹਿਲਾਂ ਜਾ ਕੇ ਆਪਾਂ ਕਰਦੇ ਹਾਂ ਦਰਸ਼ਨ, ਉਸ ਤੋਂ ਬਾਅਦ ਤੁਹਾਨੂੰ ਵਿਖਾਉਣੇ ਸਾਰਾ ਮੰਦਿਰ ਘੁੰਮ ਕੇ। ਸੁੱਤੇ ਪਏ ਚੂਹੇ, ਉਹ ਉੱਪਰ ਨੀਚੇ ਰੱਜ ਕੇ ਸੁੱਤੇ ਪਏ, ਦੇਖ ਲਓ ਤੁਸੀਂ, ਕੋਈ ਪਰਵਾਹ ਹੈਗੀ ਇਹਨਾਂ ਨੂੰ। ਇੱਧਰ ਆਰਤੀ ਹੋਈ ਜਾਂਦੀ ਹੈ। ਚਾਚਾ ਹੈਪੀ, ਚਾਚਾ ਯਾਰ ਖੁਸ਼ ਜਿਹਾ ਨਹੀਂ ਲੱਗਦਾ।
ਇਹ ਖੁਸ਼ ਹੀ ਆ
ਪੂਰਾ ਦੱਸਦੇ ਆ ਜੀ। ਆ ਵੇਖ ਚੂਹੇ, ਵੇਖੇ ਨਹੀਂ ਤੂੰ ਚੂਹੇ ਕਦੀ ਮੰਦਿਰ ਵੇਖਿਆ ਆਣ ਕੇ ਪਹਿਲਾਂ?
ਨਹੀਂ ਨਹੀਂ ਯਾਰ, ਪਹਿਲੇ ਰਿਹਾ।
ਹੈਂ, ਆਪਾਂ ਵਾਈਟ ਚੂਹੇ ਨੂੰ ਮਿਲਣਾ ਪਤਾ, ਵਾਈਟ ਚੂਹੇ ਦੇ ਦਰਸ਼ਨ ਹੋ ਜਾਣ ਨਾ ਤੇ ਤੇਰਾ ਜੀਵਨ ਸਫਲ ਹੋ ਜੂ।
ਚੱਲ ਦੇਖ ਲੈਂਦੇ ਆ।
ਗੀਤੇ ਕਹਿੰਦੇ ਆ ਵੀ ਜੇ ਵਾਈਟ ਚੂਹੇ ਦੇ ਦਰਸ਼ਨ ਹੋ ਜਾਣ ਨਾ ਤੂੰ ਕਿਤੇ ਦੀ ਕਿਤੇ ਪਹੁੰਚ ਜਾਏਂਗਾ।
ਹਾਂਜੀ, ਸਹੀ ਬਾਤ, ਸਹੀ ਗੱਲ ਆ।
ਹੈਂ, ਤੇ ਵਾਈਟ ਚੂਹੇ ਦੇ ਦਰਸ਼ਨ ਕਰਕੇ ਜਾਣੇ ਆ ਆਪਾਂ। ਤੇ ਇੱਕ ਦੋਸਤੋ ਹੈਰਾਨ ਕਰਨ ਵਾਲੀ ਗੱਲ ਹੋਰ ਆ ਚਾਚਾ, ਇੱਥੇ ਦਾਰੂ ਵੀ ਚੜ੍ਹਦੀ।
ਹਾਂ ਹਾਂ,
ਇੱਥੇ ਬੋਤਲ ਦਾਰੂ ਦੀ ਲੈ ਕੇ ਤੂੰ ਆ ਜਾ ਸਕਦਾ, ਚੜਾ ਕੇ ਦਾਰੂ ਬਾਕੀ ਤੂੰ ਪੀ ਸਕਦਾ ਪ੍ਰਸ਼ਾਦ ਵਜੋਂ। ਪਰ ਦੋਸਤੋ ਅਸੀਂ ਹੈਗੇ ਆ ਦਾਰੂ ਤੋਂ ਦੂਰ ਬੰਦੇ, ਅਸੀਂ ਦਾਰੂ ਨਹੀਂ ਪੀਂਦੇਗੇ, ਇਸ ਕਰਕੇ ਅਸੀਂ ਦਾਰੂ ਦੀ ਬੋਤਲ ਨਹੀਂ ਲੈ ਕੇ ਆਏ, ਅਸੀਂ ਇਕੱਲਾ ਪ੍ਰਸ਼ਾਦ ਲੈ ਕੇ ਆਏ ਹਾਂ। ਪ੍ਰਸ਼ਾਦ ਲੈ ਕੇ ਆਏ, ਭਜਨ ਕੀਰਤਨ ਹੋਈ ਜਾਂਦਾ, ਤੁਸੀਂ ਦੇਖ ਸਕਦੇ ਜੇ।
ਆਓ ਵੇਲਾ
ਤੇ ਬਾਕੀ ਤੁਹਾਨੂੰ ਆਣ ਕੇ ਵਿਖਾਉਣੇ ਨਜ਼ਾਰਾ। ਓਏ ਕਿੰਨੇ ਚੂਹੇ ਉਧਰ ਦੇਖ,
ਦਾਰੂ।
ਪੁੱਛੀਏ ਬ੍ਰਦਰ ਵੀਰੇ, ਹੈਲੋ ਸਰ, ਆ ਕਿਉਂ ਚੜਾ ਰਹੇ ਸਰ? ਆ ਮਾੜਾ ਜਿਹਾ ਦੱਸੋਗੇ ਦਾਰੂ?
ये दारू बोल रखी है भाई साहब पहले से।
ਅੱਛਾ, ਸੁੱਖੀ ਹੋਈ ਸੀ।
ਸੁੱਖੀ ਹੋਈ ਸੀ। हाँ।
ਇਸ ਦਾ ਕੋਈ ਇਤਿਹਾਸ ਪਤਾ ਵੀ ਕਿਉਂ ਚੜਾਉਂਦੇ ਦਾਰੂ, ਕੋਈ ਪਤਾ ਤੁਹਾਨੂੰ?
दारू क्यों चढ़ावा माता जी का?
नहीं जी, अंग चढ़े है, भोग लेवे।
ਅੱਛਾ, ਭੋਗ ਲਵੇ। ਤਾਂ ਬ੍ਰਦਰ ਰਾਇਲ ਸਟੈਗ ਦੀ ਬੋਤਲ ਲੈ ਕੇ ਆਇਆ ਚੜਾਉਣ ਵਾਸਤੇ।
व्लॉगर हो भाई साहब आप?
ਹਾਂਜੀ।
क्या नाम हुआ चैनल आपको?
मेरा Nimana Malhi, फेसबुक पे है, फेसबुक। सर इसके बाद चढ़ा के प्रसाद, इसके बाद ये चढ़ा के प्रसाद, उसके बाद पी भी सकते हो हैं, कोई बात नहीं, हमको दे दोगे इसके बाद?
हाँ हाँ हाँ, कोई दिक्कत। अरे जरूर लो यार।
<laughs> ठीक है सर। <laughs> हम पंजाब से आए हैं, हमें पता नहीं है ना, हमको पहली बार आए हैं तो सॉरी, ठीक है अगर बुरा लगा हो तो।
अरे बुरा किसी।
हाँ, तो भाई साहब कह रहे हैं भी कोई बात नहीं, जब हम चढ़ा देंगे उसके बाद जितने आपके लिए ये प्रसाद लिया जाएगा। <laughs> ठीक है कितने, ठीक है, ओके।
और विशेष
प्रसाद है। ਲਓ ਜੀ, ਪਰਚੀ ਲੱਗਦੀ ਹੈ ਜੀ ਇੱਥੇ 30 ਰੁਪਏ ਵੀਡੀਓ ਬਣਾਉਣ ਦੀ, ਵੀਡੀਓ ਬਣਾਉਣ ਦੀ ਪਰਚੀ।
आकन में यार फोन है बार धर्मेला है गुमान सिंह जी हो। हेलो, मटाना सचिव है कोई छोटे भाई रहे मैं वीडियो है 70 रुपये, क्या ले रहे हो?
ਇੱਕ ਹੀ ਇੱਕ ਹੀ ਇੱਕ ਹੀ ਇੱਕ ਹੀ एक कैमरा है, वीडियो।
फोटो मत लेना, वीडियो लेने, वीडियो के 70 है, फोटो 30 रुपये, क्या करना है?
अच्छा वीडियो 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 वो वहाँ लिख।
हाँ जी, वीडियो के 60 दे दो, 60 60 60 60।
अच्छा, thank you sir,
हाँ जी, ये दो पकड़ो।
thank you, okay okay, thank you, thank you.
हाँ hello,
ਤੇ ਦੋਸਤੋ ਜਦੋਂ ਵੀ ਤੁਸੀਂ ਇੱਥੇ ਵੀਡੀਓ ਬਣਾਉਣੀ ਹੈ ਤਾਂ 30 ਰੁਪਏ ਫੋਟੋ ਦੇ, 30 ਰੁਪਏ ਵੀਡੀਓ ਬਣਾਉਣ ਦੀ ਪਰਚੀ ਹੁੰਦੀ ਹੈ ਚਾਚਾ ਜੀ, ਠੀਕ ਹੈ, ਜੋ ਕਿ ਜਿਸ ਕਰਕੇ ਤੁਸੀਂ ਵਲੌਗ ਸ਼ੂਟ ਕਰ ਸਕਦੇ ਹੋ, ਮੰਦਿਰ ਦਾ ਇਤਿਹਾਸ ਦਿਖਾ ਸਕਦੇ ਹੋ। ਲੈ ਵੀ ਚਾਚਾ, ਗੀਤੇ ਦੀ ਤਾਂ ਚਾਂਦੀ ਬਣਾਤੀ ਹੈ ਨਾ।
ਕਿਵੇਂ?
ਉਹ ਕਹਿੰਦਾ ਕੋਈ ਗੱਲ ਨਹੀਂ, ਜਦੋਂ ਭੋਗ ਲਾਇਆ ਤੁਸੀਂ ਲੈ ਲਓ।
ਨਹੀਂ ਤੇ ਅੱਗੇ ਅੰਦਰ ਹੈ ਕੋਈ।
और कहीं
ਆ ਜਾ ਵੀਰ ਨੂੰ ਯਾਦ ਕਰਾਉਂਦਾ ਰਹੀ ਉਹਨੂੰ ਕਿ ਬਾਈ ਸਾਹਿਬ ਭੋਗ ਲੱਗਿਆ। ਖੇਤਾਂ 'ਚ ਤੂੰ ਜਿਨ੍ਹਾਂ ਨੂੰ ਵੜਨ ਨਹੀਂ ਨਾ ਦਿੰਦਾ, ਆਹ ਦੇਖ ਲੈ ਤੂੰ ਕਰਦੇ ਨਾ ਰਾਜ ਇੱਥੇ, ਜੇ ਉੱਤੇ ਚੜੀ ਜਾਂਦੇ ਆ, ਇੱਕ ਦੂਜੇ ਦੇ ਉੱਤੇ ਚੜੀ ਜਾਂਦੇ ਆ, ਵੇਖੋ। ਤੇ ਦੋਸਤੋ ਇਹਨਾਂ ਦਾ ਭੋਗ ਲੱਗਦਾ, ਇਹਨਾਂ ਦੇ ਮੂੰਹ ਤੋਂ ਭੋਗ ਲਵਾ ਕੇ ਉਸ ਤੋਂ ਬਾਅਦ ਪ੍ਰਸ਼ਾਦ ਵੰਡਿਆ ਜਾਂਦਾ ਤੇ ਸਾਰੇ ਪ੍ਰਸ਼ਾਦ ਲੈਂਦੇ ਵੀ ਆ।
ਜੋ ਐ ਬੈਠਾ ਡਰਦੇ।
ਤੇ ਅੱਜ ਤੱਕ ਇਤਿਹਾਸ ਦੇ ਵਿੱਚ ਕੋਈ ਕਰਨੀ ਮਾਤਾ ਦੇ ਮੰਦਿਰ ਚੋਂ ਪ੍ਰਸ਼ਾਦ ਲੈ ਕੇ ਕਦੀ ਬਿਮਾਰ ਨਹੀਂ ਹੋਇਆ। ਤੇ ਦੂਜੀ ਗੱਲ ਆ ਵੀ ਕੋਈ ਬਦਬੂ ਨਹੀਂ ਆਉਂਦੀ ਮੰਦਿਰ ਚੋਂ, ਐਡੀ ਕੋਈ ਖਾਸ ਬਦਬੂ ਨਹੀਂ ਆਉਂਦੀ, ਨਾ ਹੀ ਪ੍ਰਸ਼ਾਦ ਚੋਂ ਕੋਈ ਬਦਬੂ ਆਉਂਦੀ ਹੈ, ਨਾ ਹੀ ਚੂਹਿਆਂ 'ਚ ਕੋਈ।
ਜੋ ਵੀ ਮਨੋਕਾਮਨਾ ਉਹ ਸਾਰੀਆਂ ਪੂਰੀਆਂ ਹੁੰਦੀਆਂ।
ਤੇ ਜੋ ਵੀ ਮਨੋਕਾਮਨਾ ਹੈ ਮਾਤਾ ਕਰਨੀ ਦੇ ਮੰਦਿਰ ਤੋਂ ਪੂਰੀਆਂ ਹੁੰਦੀਆਂ ਨੇ। ਸਰ ਇੱਥੇ ਚੂਹੇ ਤੇ ਕਬੂਤਰਾਂ ਦਾ ਨਿਵਾਸ ਹੈ ਜੀ, ਇੱਥੇ ਬਹੁਤ ਸਾਰੇ ਕਬੂਤਰ ਤੇ ਚੂਹੇ ਹੀ ਮਿਲਣਗੇ ਤੁਹਾਨੂੰ। ਲਓ ਦੋਸਤੋ ਉੱਧਰ ਲੱਗੇ ਹੋਏ ਆ, ਟਰੇ ਦੇ ਵਿੱਚ ਦਾਣਾ ਪਾਇਆ ਹੋਇਆ, ਚੱਕੀ ਤੁਰੇ ਆਉਂਦੇ ਆ ਫੱਟੇ ਹਨਾ, ਦੇਖੋ ਤੁਸੀਂ। ਮੈਂ ਤਾਂ ਨਾ ਦੋਸਤੋ ਕਰਨੀ ਮਾਤਾ ਇਦਾਂ ਕਰੇ ਵੀ ਜਿੰਨੇ ਵੀ ਖੇਤਾਂ ਦੇ ਵਿੱਚ ਚੂਹੇ ਆ ਸਾਰੇ ਇੱਥੇ ਬੁਲਾ ਲਏ ਜਾਣ ਹਨਾ, ਕਿਸਾਨ ਤਾਂ ਖੁਸ਼ ਹੋਵੇ ਕਿ ਨਹੀਂ, ਕਿ ਨਹੀਂ। ਤੇ ਦੋਸਤੋ ਇੱਕ ਚੂਹਾ ਵੇਖ ਲਓ, ਕੋਈ ਡਰ ਨਹੀਂ ਇਹਨਾਂ ਨੂੰ ਹਨਾ, ਕੋਈ ਪਰਵਾਹ ਨਹੀਂ ਵੀ ਅਸੀਂ ਤੁਰੇ ਫਿਰਦੇ ਜਾਂ ਅਸੀਂ ਥੱਲੇ ਆ ਜਾਂਗੇ। ਬਾਕੀ ਦੋਸਤੋ ਪੈਰ ਦੇ ਨੀਚੇ ਨਾ ਆਉਣ ਦਿਆ ਜੇ, ਅਪਸ਼ਗਨ ਹੁੰਦਾ। ਮੈਨੂੰ ਲੱਗਦਾ ਵੀ ਇਹ ਠੀਕ ਨਹੀਂ, ਇਹਦੀ ਸਿਹਤ ਠੀਕ ਨਹੀਂ ਲੱਗਦੀ ਮੈਨੂੰ।
ਮਸਾਂ ਹੀ ਤੁਰਦਾ, ਜਾਂ ਤਾਂ ਜ਼ਿਆਦਾ ਖਾ ਲਿਆ ਨੇ। ਲਓ ਜੀ, ਮੰਦਿਰ ਦੇ ਵਿੱਚ ਐਂਟਰੀ ਹੋ ਗਈ ਹੈ। ਲਓ ਜੀ, ਆ ਗਿਆ ਜੀ ਮੰਦਿਰ ਸਾਹਮਣੇ। ਆ ਹੈਗਾ ਜੀ ਮੰਦਿਰ, ਉੱਪਰ ਜਾਲ ਜੂਲ ਲਾਏ ਹੋਏ ਆ, ਦੇਖੋ ਤੁਸੀਂ, ਕਬੂਤਰ ਵਗੈਰਾ ਤੇ ਬੈਠਦੇ ਨੇ। ਚਲਿਏ, ਡਰ ਲੱਗੀ ਜਾਂਦਾ ਯਾਰ, ਚਲਿਏ।
ਨਹੀਂ, ਕੁਛ ਨਹੀਂ ਕਹਿੰਦੇ ਤੈਨੂੰ, ਜਾ।
ਉਹ ਨਹੀਂ ਆ ਭਰਾਵਾ।
अरे जाओ जाओ आराम से, कोई दिक्कत नहीं।
ਉਹ ਲੈ ਵੀ ਦੋਸਤੋ, ਡਰਦੇ ਡਰਦੇ ਬਹੁਤ ਵੱਡਾ ਰਿਸਕ ਲੈ ਕੇ ਮੈਂ ਦਿਖਾਣ ਆ ਰਿਹਾ ਤੁਹਾਨੂੰ। ਆਹ ਦੇਖ ਲਓ ਤੁਸੀਂ, ਇਹ ਦੇਖੋ ਸਰ, ਆਹ ਵੇਖ ਲਓ ਜੀ, ਆਰਾਮ ਨਾਲ ਦੁੱਧ ਦੁੱਧ ਪਾਇਆ ਹੋਇਆ, ਦਾਣਾ ਪਾਣੀ। ਇੱਧਰ ਦੇਖੋ ਪਰਾਤਾਂ 'ਚ ਤੇਰੀ। ਆਹ ਦੇਖ ਲਓ ਜੀ, ਤੁਹਾਨੂੰ 25,000 ਚੂਹੇ, ਪਹਿਲਾਂ 20,000 ਸੀ, ਉਸ ਤੋਂ ਬਾਅਦ 25,000 ਚੂਹੇ ਹੋ ਗਏ ਦੋਸਤੋ ਇੱਥੇ। ਜੋ ਕਿ ਚੂਹੇ ਉਹ ਦੇਖੋ ਜੀ, ਚੂਹੇ ਤੁਰੇ ਫਿਰਦੇ ਆ ਜੀ ਮੰਦਿਰ ਦੇ ਵਿੱਚ ਬਿਲਕੁਲ। ਤੁਸੀਂ ਦੇਖ ਸਕਦੇ ਜੀ, ਕਰ ਲਓ ਦਰਸ਼ਨ, ਜੋ ਵੀ ਤੁਹਾਡੀਆਂ ਇੱਛਾਵਾਂ ਨੇ ਪੂਰੀਆਂ ਹੋਣਗੀਆਂ। ਬਹੁਤ ਮਹਿੰਗੀ ਮਹਿੰਗੀ ਦਾਰੂ ਇੱਥੇ ਚੜ੍ਹਦੀ ਹੈ ਜੀ। ਇਹ ਕਿਸੇ ਨੇ ਨਹੀਂ ਦੱਸਿਆ ਤੁਹਾਨੂੰ, ਮੈਂ ਦੱਸ ਰਿਹਾ ਤੁਹਾਨੂੰ। ਦੇਵੀ ਜੈ ਮਾਤਾ ਦੀ। ਆਹ ਦੇਖੋ ਜੀ, ਦਾਰੂ ਚੜ੍ਹਦੀ ਦਾਰੂ। ਆਹ ਦੇਖੋ ਜੀ, ਭੋਗ ਲਾ ਰਹੇ ਪ੍ਰਸ਼ਾਦ ਨੂੰ। ਵੀਰੇ ਦੇਤੀ ਵੀਰੇ ਦਾਰੂ ਫੜਾਤੀ।
ਗੱਡੀ ਦੀ ਚਾਬੀ ਦਿੱਤੀ ਲਵਾ ਲਾ।
ਅਰੇ ਚੂਹੇ ਕੋਈ ਡਰਦਾ ਨਹੀਂ ਇਹਨਾਂ ਤੋਂ, ਬੱਚੇ ਨਹੀਂ ਡਰਦੇ, ਨਿੱਕੇ ਨਿੱਕੇ ਦੇਖ ਲਓ। ਵੈਸੇ ਸਾਨੂੰ ਇੱਕ ਵਾਰ ਡਰ ਲੱਗਿਆ। ਆਹ ਦੇਖੋ ਜੀ, ਉਹ ਬੋਤਲ ਹੋਰ ਹੀ ਕੋਈ ਲੈ ਗਿਆ ਹਨਾ। ਲਓ, ਉਹ ਰਾਇਲ ਸਟੈਗ ਦੀ ਅੱਗੋਂ ਹੋਰ ਹੀ ਫੜ ਕੇ ਲੈ ਗਿਆ, ਅੱਗੋਂ ਆ ਗਿਆ। ਲੈ ਵੀਰੇ, ਲੈ ਲੈ, ਲੈਣੀ ਤਾਂ ਕਿ ਲਾਉਣਾ ਅਜੇ ਭੋਗ। ਲਓ ਸਰ, ਦੇਖ ਸਕਦੇ ਹੋ ਤੁਸੀਂ, ਇਹ ਮੰਦਰ ਦੀ ਦੂਸਰੀ ਜਗ੍ਹਾ ਤੇ ਆ। ਸ਼ਾਇਦ ਜੀ ਕਹਿੰਦੇ ਕਰਨੀ ਮਾਤਾ ਦੀ ਸਿਸਟਰ ਦਾ ਮੰਦਿਰ ਹੈ, ਜਿਹਦਾ ਬੇਟਾ ਕੂਏ 'ਚ ਗਿਰ ਗਿਆ ਸੀ, ਜਿਹਦੇ ਕਰਕੇ ਚੂਹਿਆਂ ਨੇ ਇੱਥੇ ਜਨਮ ਲਿਆ।
राजस्थान,
राजस्थान, ठीक। इतनी नागौर यही है, नागौर, हमने नागौर ही जाना है।
नागौर जिला।
आगे है नागौर?
हाँ, नागौर।
कितनी दूर है यहाँ से?
इधर से 60, 70, 100 किलोमीटर लमसम ऐसा है।
तो दोस्तों ये आवड़ माता है जो कि करनी माता की गुरु सी, करनी माता की गुरु सी। कहाँ से आए हो आंटी आप? राजस्थान से। आप तो आते ही रहते होंगे यहाँ। कितनी बार आ चुके हो यहाँ?
3-4 बार आई।
तीन चार बार। वेरी। तो दोस्तों आ गए इधर बाहर, ਤੁਹਾਨੂੰ ਵਾਈਟ ਚੂਹਾ ਦਿਖਾਉਣੇ ਆ।
गाड़ी लाल खाली हो रहा है कितनी बरूड गाड़ी बोला नहीं पेड़ जल मानता है।
ਲਓ ਵੀ ਦੋਸਤੋ, ਇੱਥੇ ਵਾਈਟ ਚੂਹੇ ਦੇ ਦਰਸ਼ਨ ਹੁੰਦੇ ਆ।
दिखा वाइट वाला
नहीं दिखा आपको? दिखा नहीं? अगर दिख जाए तो क्या होगा?
बहुत शुभ माना जाता है, बहुत शुभ, सबसे श्रेष्ठ वही होता है।
बहुत अच्छा
वो किस्मत होता है उसी को दिखता है, हर आदमी को नहीं दिखता।
नहीं, वो है कितने कि एक ही है यहाँ वाइट चूहा?
हमने भी एक ही सुना है, लेकिन हमने तो
पता नहीं कितने हैं, जब दिखता है तब दिखता है, नहीं दिखता नहीं।
किस्मत होता है तभी दिखेगा, ऐसे नहीं दिखेगा।
अच्छा, दिखता नहीं है लेकिन
ज्यादा होते तो सबको दिख जाते।
चाहे 5 दिन खर्च लो आप, 5 दिन लगा लो, नहीं दिखेगा, नहीं दिखेगा।
हाँ, वो नहीं दिखेगा। अगर दिख गया तो बल्ले बल्ले है।
बल्ले बल्ले है। हमारे को बहुत साल हो गए आते हुए, 3 बार देखा है।
अच्छा, अब 3 बार देखा है तो उसके बाद कोई फर्क पड़ा आपकी ज़िंदगी में?
हाँ देखा हमने, बहुत मजा है अपने तो। ये पूछो, ये हमारे गांव के लोग हैं, बहुत मजा है अपने तो।
अच्छा है, अच्छा है। कहाँ से आए हो आप, कहाँ से?
फुल खाते नोखा शीतले रमेश डूडी वाला गांव।
अच्छा। ਤਾਂ ਦੋਸਤੋ, ਇੱਥੇ ਤੁਸੀਂ ਵਾਈਟ ਚੂਹਾ ਦੇਖ ਸਕਦੇ ਜੇ, ਜੇਕਰ ਤੁਹਾਨੂੰ ਵਾਈਟ ਚੂਹਾ ਦਿਖ ਗਿਆ।
अरे ये पहले नहीं था, ये अभी लगा दिया पूरा, क्यों भीड़ हटती नहीं थी, भीड़ हटती नहीं थी, इसलिए लगा दिया।
अच्छा, अभी लगा। अच्छा, तो ये गलत किया। ये है क्या यहाँ?
कड़ा है, कड़ा भोजन बन रहा है, भोजन भोजन
खाना बनाने का कुछ।
ये खाने बनाने वाला
बनाने का रसोई।
इधर आ जाओ, व्हाइट चूहा इधर आ जाओ, इधर आ जाओ।
तो जो ना मैं नहीं लेके आया।
ये देखो वो तिलक लगाया वो व्हाइट चूहा वो।
हाँ तो देख लो,
कहाँ दिखा मेरे को?
वो देखो, वो देखो, ये
देख लो, पूरा वाइट नहीं है ये, पूरा नहीं, पूरा तो अलग
वो ठीक है, वाइट चूहा है, ये पूरा नहीं है।
पूरे सर पे तिलक है ना इसके, व्हाइट वाला।
एकदम एकदम वाइट होता है।
वो वाइट वाला तिलक तो है, लेकिन सर वो ना पूरा ही वाइट होता है, मैंने देखा।
हाँ लगाओ, कभी कभी देख देख इन्हीं देख लो, लाइन वही गांव आया चला।
हाँ, वो कभी कभी देता है।
देखो।
ਚਲੇ ਮਿਲਿਆ ਨਹੀਂ ਵਾਈਟ ਚੂਹਾ ਯਾਰ, ਹੈਂ?
ਨਹੀਂ ਮਿਲਿਆ। ਅਸੀਂ ਦਰਸ਼ਨ ਵੀਰ ਜੀ ਕਰ ਲਏ ਨੇ ਮਾਤਾ ਕਰਨੀ ਦਾ।
ਤੇ ਉਹ ਬੰਦਾ ਵੀ ਨਹੀਂ ਮਿਲਿਆ ਆਪਾਂ ਨੂੰ ਨਾ, ਉਹ ਜਿਹਨੇ ਰਾਇਲ ਸਟੈਗ ਚੜਾਈ ਸੀ। ਹੈਂ, ਬਾਹਰ ਚਲੇ ਗਏ।
ਉਹ ਬਾਹਰ ਚਲੇ ਗਏ ਆ।
ਚੱਲ ਕੋਈ ਨਹੀਂ, ਆਪਾਂ ਨੂੰ ਡਿੱਕਣਗੇ, ਦੇ ਕੇ ਜਾਣਗੇ ਆਪਾਂ। ਤਾਂ ਦੋਸਤੋ, ਦਰਸ਼ਨ ਕਰਕੇ ਮਨ ਹੋ ਗਿਆ ਬਿਲਕੁਲ ਤੰਦਰੁਸਤ ਹੋ ਗਿਆ, ਕਿਉਂਕਿ ਇਹੋ ਜਿਹਾ ਮੰਦਿਰ ਵੇਖਿਆ ਨਹੀਂ, ਸੁਣਿਆ ਨਹੀਂ, ਜਿੱਥੇ ਕਿ ਚੂਹਿਆਂ ਦੀ ਪੂਜਾ ਕੀਤੀ ਜਾਂਦੀ ਹੈ, ਹੈ ਨਾ। ਹਾਲਾਂਕਿ ਬਹੁਤ ਸਾਰੀਆਂ ਚੂਹਿਆਂ ਤੋਂ ਬਿਮਾਰੀਆਂ ਫੈਲਦੀਆਂ, ਪਲੇਗ ਹੁੰਦੀ ਹੈ, ਪਰ ਇੱਥੇ ਇਹੋ ਜਿਹੀ ਕੋਈ ਦਿੱਕਤ ਨਹੀਂ। ਰਿਸਰਚ 'ਚ ਦੱਸਿਆ ਗਿਆ ਕਿ ਜਿਹੜਾ ਇਸ ਮੰਦਿਰ ਤੋਂ ਪ੍ਰਸ਼ਾਦ ਖਾਧਾ ਜਾਂਦਾ ਚੂਹਿਆਂ ਦਾ ਜੂਠਾ ਹੁੰਦਾ, ਪਰ ਉਸ ਤੋਂ ਬਾਅਦ ਵੀ ਕੋਈ ਇਹੋ ਜਿਹੀ ਦਿੱਕਤ ਹਜੇ ਤੱਕ ਕਿਸੇ ਨੂੰ ਨਹੀਂ ਆਈ। ਇਹਦੇ ਵਿੱਚ ਚੂਹੇ ਤੇ ਕਬੂਤਰ ਮੇਨ ਆ ਜੀ, ਦੋਨੋਂ ਰਹਿੰਦੇ ਆ ਇਸ ਮੰਦਿਰ ਦੇ ਵਿੱਚ। ਤੁਹਾਨੂੰ ਹੋਰ ਤੀਜੀ ਚੀਜ਼ ਨਹੀਂ ਦਿਸੇਗੀ, ਚੂਹੇ ਤੇ ਕਬੂਤਰ। ਦੇਖੋ ਤੁਸੀਂ ਬਾਹਰ, ਤੇ ਬਾਹਰ ਵੀ ਤੁਹਾਨੂੰ ਕੋਈ ਚੂਹਾ ਨਹੀਂ ਦਿਸੇਗਾ ਮੰਦਿਰ ਤੋਂ ਬਾਹਰ। ਇਹ ਵੀ ਹੈਰਾਨੀ ਵਾਲੀ ਗੱਲ ਹੈ ਵੀ ਇੱਥੇ ਹੀ ਆ ਜਿਹੜੇ, ਤੇ ਬਹੁਤ ਦੂਰ ਦੂਰ ਤੋਂ ਸੈਲਾਨੀ ਆਉਂਦੇ ਨੇ। ਬ੍ਰਦਰ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ ਨਾ? ਮੈਂ ਨਾ ਯਾਤਰਾ ਸਫਲ ਹੋ ਗਈ ਆ ਕੇ, ਹਨਾ। ਬਾਕੀ ਜਿੱਥੋਂ ਤੱਕ ਇਤਿਹਾਸ ਦੀ ਗੱਲ ਕਰਦੇ ਹਾਂ, ਤਾਂ ਦੋਸਤੋ ਸ਼ਾਰਟ 'ਚ ਸਮਝਾ ਦਾਂ ਕਿ ਜਿਹੜਾ ਕਰਨੀ ਮਾਤਾ ਸੀ ਉਹਨੂੰ ਉਹ ਕੀ ਕਹਿੰਦੇ ਹੁੰਦੇ, ਪੂਜਾ ਬਹੁਤ ਕਰਦੀ ਹੁੰਦੀ ਸੀ, ਭਗਤੀ ਬਹੁਤ ਕਰਦੀ ਹੁੰਦੀ ਸੀ, ਉਹ ਭਗਤੀ 'ਚ ਲੀਨ ਰਹਿੰਦੀ ਸੀ ਹਮੇਸ਼ਾ। ਤੇ ਉਹਨਾਂ ਦੇ ਪਿਤਾ ਤੋਂ ਤੰਗ ਆ ਗਏ ਕਿ ਇਹ ਹਮੇਸ਼ਾ ਭਗਤੀ 'ਚ ਹੀ ਲੀਨ ਰਹਿੰਦੀ ਹੈ, ਤੈਨੂੰ ਇਹਦੀ ਆਪਾਂ ਸ਼ਾਦੀ ਕਰ ਦਿੰਦੇ। ਉਸ ਤੋਂ ਬਾਅਦ ਉਹ ਸ਼ਾਦੀ ਕਰ ਦਿੰਦੇ ਆ, ਪਰ ਉੱਥੇ ਵੀ ਜਾ ਕੇ ਉਹ ਹਮੇਸ਼ਾ ਹੀ ਭਗਤੀ 'ਚ ਲੀਨ ਰਹਿਣਾ ਉਹਨੇ, ਤੇ ਉਸ ਦਾ ਪਤੀ ਵੀ ਦੁਖੀ ਹੋ ਗਿਆ। ਫਿਰ ਇੱਕ ਦਿਨ ਉਹ ਆਪਦੇ ਪਤੀ ਨੂੰ ਕਹਿੰਦੀ ਵੀ ਤੁਸੀਂ ਇੱਦਾਂ ਕਰੋ ਵੀ ਮੇਰੀ ਛੋਟੀ ਸਿਸਟਰ ਨਾਲ ਵਿਆਹ ਕਰਾ ਲਓ, ਤੇ ਮੇਰਾ ਤਾਂ ਕੰਮ ਇਹੋ ਹੀ ਰਹਿਣਾ, ਮੈਂ ਤਾਂ ਹਮੇਸ਼ਾ ਭਗਤੀ 'ਚ ਹੀ ਲੀਨ ਰਹਿਣਾ, ਰੱਬ ਨਾਲ ਜੁੜਨਾ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਸਿਸਟਰ ਨਾਲ ਵਿਆਹ ਕਰ ਦਿੱਤਾ ਜਾਂਦਾ, ਤੇ ਸਿਸਟਰ ਕੋਲੇ 4 ਬੱਚੇ ਹੁੰਦੇ ਨੇ। ਉਸ ਤੋਂ ਸਿਸਟਰ ਕੋਲੇ 4 ਬੱਚੇ ਹੁੰਦੇ ਨੇ ਤੇ ਚਾਰਾਂ ਬੱਚਿਆਂ 'ਚੋਂ ਜਿਹੜਾ ਇੱਕ ਬੱਚਾ ਖੂਹ ਦੇ ਵਿੱਚ ਡਿੱਗ ਪੈਂਦਾ। ਤੇ ਜਦੋਂ ਕਰਨੀ ਮਾਤਾ ਨੂੰ ਇਸ ਗੱਲ ਦਾ ਪਤਾ ਲੱਗਦਾ, ਤੇ ਕਰਨੀ ਮਾਤਾ ਕਿਉਂਕਿ ਭਗਤੀ ਕਰਦੇ ਸੀ ਤੇ ਉਹ ਧਰਮਰਾਜ ਨਾਲ ਇੰਨੀ ਕੁ ਭਗਤੀ 'ਚ ਲੀਨ ਹੋ ਜਾਂਦੇ ਕਿ ਉਹਨਾਂ ਦੀ ਗੱਲ ਸਿੱਧੀ ਧਰਮਰਾਜ ਨਾਲ ਹੋ ਜਾਂਦੀ ਆ। ਤੇ ਉਹ ਧਰਮਰਾਜ ਨੂੰ ਕਹਿੰਦੇ ਵੀ ਮੇਰਾ ਜਿਹੜੀ ਮੇਰੀ ਸਿਸਟਰ ਦਾ ਬੇਟਾ ਵਾਪਸ ਕਰੋ। ਪਰ ਉਹ ਕਹਿੰਦੇ ਵੀ ਅਸੀਂ ਤੇਰੀ ਸਿਸਟਰ ਦਾ ਬੇਟਾ ਤਾਂ ਨਹੀਂ ਵਾਪਸ ਕਰ ਸਕਦੇ, ਪਰ ਅਸੀਂ ਉਸ ਨੂੰ ਚੂਹੇ ਦੇ ਰੂਪ ਵਿੱਚ ਅਗਲੇ ਜਨਮ 'ਚ ਭੇਜ ਸਕਦੇ ਹਾਂ। ਇੱਥੇ ਫਿਰ ਗੁਰੂਆਂ ਦੀ ਗੱਲ ਸੱਚੀ ਹੈ ਵੀ ਵਾਕਈ 84 ਲੱਖ ਜੂਨਾਂ ਹੁੰਦੀਆਂ ਨੇ। ਉਹ ਕੀ ਕਰਦੇ ਆ ਵੀ ਉਹਨੂੰ ਚੂਹੇ ਦੇ ਰੂਪ ਵਿੱਚ ਮਿਲ ਜਾਂਦਾ, ਉਹ ਕਰਨੀ ਮਾਤਾ ਨੂੰ ਫੜਾ ਦਿੰਦਾ ਤੇ ਉਹ ਫਿਰ ਉਸਦੀ ਸਿਸਟਰ ਉਹਨੂੰ ਸੰਭਾਲਦੀ ਆ। ਉਸ ਤੋਂ ਬਾਅਦ ਜੋ ਉਹ ਚੂਹਾ ਹੁੰਦਾ, ਉਸ ਚੂਹੇ ਤੋਂ ਹੀ ਉਸ ਤੋਂ ਬਾਅਦ ਤੁਸੀਂ ਲਾ ਲਓ ਜਿਵੇਂ ਕਿ ਅੱਜ ਕੱਲ੍ਹ ਵੀ ਲਾ ਲਓ, ਇਸ ਤੋਂ ਬਾਅਦ ਉਹ ਚੂਹੇ ਤੋਂ ਹੌਲੀ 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 ਉਹਨਾਂ ਦਾ ਪਰਿਵਾਰ ਵੱਧਦਾ ਗਿਆ ਤੇ ਇੱਥੇ 20 ਤੋਂ 25 ਹਜ਼ਾਰ ਚੂਹੇ ਹੋ ਚੁੱਕੇ ਨੇ। ਇਸ ਤੋਂ ਬਾਅਦ ਇੰਨੀ ਗਿਣਤੀ ਵਧੀ ਜਾਣੀ ਆ, ਪਹਿਲਾਂ 20 ਸੀ, ਹੁਣ 25, ਇਸ ਤੋਂ ਬਾਅਦ ਸ਼ਾਇਦ 30 ਹੋ ਜੇ। ਬਾਕੀ ਇੱਥੇ ਦਾਰੂ ਵੀ ਚੜ੍ਹਦੀ ਹੈ, ਦਾਰੂ ਚੜ੍ਹਦੀ ਮੈਂ ਵੇਖਿਆ, ਵੀਰ ਰੋਇਲ ਸਟੈਗ ਦੀ ਬੋਤਲ ਲੈ ਗਿਆ, ਦਾਰੂ ਵੀ ਚੜ੍ਹਾ ਸਕਦੇ ਆ। ਤੇ ਬਾਕੀ ਤੁਸੀਂ ਚੂਹਿਆਂ ਵਾਸਤੇ ਪ੍ਰਸ਼ਾਦ ਵਗੈਰਾ ਵੀ ਚੜ੍ਹਾ ਸਕਦੇ ਆ। ਤੇ ਜੇਕਰ ਤੁਹਾਨੂੰ ਵਾਈਟ ਚੂਹਾ ਦਿਸਦਾ ਤੇ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋ ਸਕਦੀ। ਬਾਕੀ ਦੋਸਤੋ ਵੀਡੀਓ ਕਿੱਦਾਂ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੀ। Thank you, ਧੰਨਵਾਦ।